ਪੈਟਰੋਲ ਪੰਪਾਂ ਦੇ ਅੱਗੇ ਜਿਹੜੀਆਂ ਵੱਡੀਆਂ ਵੱਡੀਆਂ ਲਾਈਨਾਂ ਨੇ ਲੋਕਾਂ ਦੀਆਂ, ਉਹ ਲੱਗੀਆਂ ਹੋਈਆਂ ਨੇ। ਇਹ ਜਿਹੜਾ ਰਨ ਹਿੱਟ ਵਾਲਾ ਕਾਨੂੰਨ ਨਵਾਂ ਲਿਆਂਦਾ ਗਿਆ ਸਰਕਾਰ ਤੋਂ, ਅਸਲ ਦੇ ਵਿੱਚ ਦਰਸ਼ਕਾਂ ਨੂੰ ਬਰੀਕੀ ਨਾਲ ਸਮਝਾਓ ਕਿ ਕਾਨੂੰਨ ਹੈ ਕੀ ਹੈ।
ਹਿੱਟ ਐਂਡ ਰਨ ਹੁੰਦਾ ਕੀ ਹੈ?
ਹੂੰ
ਸਾਡੇ ਜਿਹੜੇ ਦੇਸ਼ ਦੇ ਵਿੱਚ ਕਾਨੂੰਨ ਚੱਲਿਆ ਆ ਰਿਹਾ ਸੀ, ਅੰਗਰੇਜ਼ਾਂ ਦੇ ਟਾਈਮ ਦਾ ਸੀਗਾ ਆਈਪੀਸੀ, ਇੰਡੀਅਨ ਪੀਨਲ ਕੋਡ।
ਜੀ।
ਉਹਦੇ ਵਿੱਚ ਅਮੈਂਡਮੈਂਟ ਕੀਤੀ ਗਈ ਹੈ, ਉਹਦੇ ਵਿੱਚ ਸੋਧ ਕੀਤੀ ਗਈ ਹੈ। ਪਹਿਲਾਂ ਕੀ ਹੁੰਦਾ ਸੀ, ਸੜਕ ਤੇ ਬੰਦਾ ਜਾ ਰਿਹਾ, ਉਸ ਤੋਂ ਕੋਈ ਐਕਸੀਡੈਂਟ ਹੋ ਗਿਆ ਤੇ ਪਬਲਿਕ ਨੇ ਜਦੋਂ ਉਹਨੂੰ ਘੇਰਨ ਲੱਗੀ, ਉਹ ਆਪਣੀ ਜਾਨ ਬਚਾ ਕੇ ਆਪਣੀ ਗੱਡੀ ਸਮੇਤ ਉੱਥੋਂ ਮੌਕੇ ਤੋਂ ਭੱਜ ਗਿਆ।
ਹੂੰ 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 ਜੀ।
ਆਈਪੀਸੀ ਇੰਡੀਅਨ ਪੀਨਲ ਕੋਡ ਦੀ ਧਾਰਾ ਤਿੰਨ ਸੌ ਚਾਰ ਏ, ਤਿੰਨ ਜ਼ੀਰੋ ਚਾਰ ਏ ਦੇ ਤਹਿਤ ਪਰਚਾ ਦਰਜ ਹੁੰਦਾ ਸੀਗਾ।
ਜੀ। ਜੀ।
ਸੋ ਬੜਾ ਵੱਡਾ ਇਹਦੇ ਦੁਖਾਂਤ ਕੀ ਸੀ, ਕਿਸੇ ਤੋਂ ਐਕਸੀਡੈਂਟ ਦੇ ਵਿੱਚ ਇੱਕ ਬੰਦਾ ਮਰ ਗਿਆ ਜਾਂ ਕਿਸੇ ਤੋਂ ਦਸ ਬੰਦੇ ਮਰ ਗਏ, ਉਹਨੂੰ ਸਜ਼ਾ ਪਤਾ ਕਿੰਨੀ ਸੀ ਪਹਿਲਾਂ?
ਹੂੰ ਜੀ। ਹੂੰ ਹੂੰ ਤਿੰਨ ਸਾਲ।
ਘੱਟੋ ਘੱਟ ਛੇ ਮਹੀਨੇ, ਵੱਧ ਤੋਂ ਵੱਧ ਤਿੰਨ ਸਾਲ। ਡਰਾਈਵਰ ਕਿਉਂ ਸੋਚ ਰਹੇ ਨੇ ਕਿ ਉਹਨਾਂ ਲਈ ਹੈ ਇਹ? ਸਿਰਫ ਟਰੱਕ ਡਰਾਈਵਰ ਲਈ ਨਹੀਂ ਹੈ, ਹਰ ਉਹ ਬੰਦਾ। ਤੁਸੀਂ ਵੀ ਸੜਕ ਤੇ ਗੱਡੀ ਚਲਾਉਂਦੇ ਹੋ, ਮੈਂ ਵੀ ਸੜਕ ਤੇ ਗੱਡੀ ਚਲਾਉਂਦਾ, ਤੇ ਅਸੀਂ ਆਮ ਕਦੀ ਕਾਰ ਦੇ ਵਿੱਚ ਨਹੀਂ ਹੁੰਦੇ, ਸਕੂਟਰ ਤੇ ਜਾ ਰਹੇ ਹੁੰਦੇ, ਸਾਈਕਲ ਤੇ ਜਾ ਰਹੇ ਹੁੰਦੇ, ਭਾਵ ਕਦੇ ਅਸੀਂ ਆਮ ਸੜਕ ਤੇ ਜਾ ਰਹੇ ਰਾਹਗੀਰ ਹਾਂ, ਕਦੀ ਅਸੀਂ ਖੁਦ ਡਰਾਈਵਰ ਹੈਗੇ ਹਾਂ।
ਜੀ। ਬਿਲਕੁਲ।
ਇਹ ਹਰ ਉਸ ਸ਼ਖਸ ਤੇ ਲਾਗੂ ਹੁੰਦਾ ਹੈ ਜਿਹੜਾ two wheeler, three wheeler, even cycle ਵੀ ਵਿੱਚ ਆਉਂਦਾ ਹੈ, ਫੋਰ ਵੀਲਰ ਚਲਾਉਣਾ ਜਾਣਦਾ ਹੈ।
ਹੂੰ ਹੂੰ ਹੂੰ
ਜੋ ਹਿੱਟ ਐਂਡ ਰਨ ਬਣਾਇਆ ਗਿਆ, ਬੰਦਾ ਜੇ ਮਾਰ ਕੇ ਭੱਜ ਜਾਂਦਾ ਤਾਂ ਘੱਟੋ ਘੱਟ ਦਸ ਸਾਲ ਕੈਦ ਤੇ ਸੱਤ ਲੱਖ ਰੁਪਏ ਜੁਰਮਾਨਾ।
ਹੂੰ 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 ਹੂੰ
ਜੇ ਨਹੀਂ ਭੱਜਦਾ, ਮੌਕੇ ਤੇ ਖੜ ਜਾਂਦਾ ਤਾਂ ਪੰਜ ਸਾਲ ਕੈਦ ਹੈਗੀ ਹੈ। ਜਦੋਂ ਕਿਸੇ ਨੂੰ ਮਰਵਾਉਣਾ ਚਾਹੁੰਦੇ ਸੀ ਨਾ, ਉਹ ਗੈਂਗਸਟਰਾਂ ਨੂੰ ਇਹ ਨਹੀਂ ਕਹਿੰਦੇ ਸੀ ਜਾ ਕੇ ਉਹਦੇ ਗੋਲੀ ਮਾਰ ਦੇ, ਕਹਿੰਦੇ ਸੀ ਉਹਨੂੰ ਐਕਸੀਡੈਂਟ ਦਿਖਾ ਦੇ, ਗੱਡੀ ਸੜਕ ਥੱਲੇ ਦੇ ਦੇ।
ਹੂੰ ਜੀ। ਬਿ- ਬਿਲਕੁਲ, ਇੱਕ ਦੁਰ ਦੁਰਘਟਨਾ ਦਾ ਰੂਪ ਦੇ ਦਿੱਤਾ ਜਾਂਦਾ ਸੀ।
ਹਾਂ, ਉਹ ਕ੍ਰਿਮੀਨਲ ਏਦਾਂ ਯੂਜ਼ ਕਰ ਰਹੇ ਸੀਗੇ। ਇੱਕ ਬੜੀ ਵੱਡੀ ਰੇਸ਼ੋ ਸੀ, ਕਈ ਕੇਸਾਂ ਤੇ ਪੁਲਿਸ ਚਾਹ ਕੇ ਵੀ ਨਹੀਂ ਫੜ ਸਕੀ ਦੋਸ਼ੀਆਂ ਨੂੰ ਕਿ ਯਾਰ ਉਹ ਤਾਂ ਹਿੱਟ ਐਂਡ ਰਨ ਉਹਨੇ ਸੜਕ ਤੇ ਦਿਖਾਤੇ, ਤਿੰਨ ਸੌ ਚਾਰ ਦਾ ਪਰਚਾ ਹੋ ਗਿਆ, ਉਹ ਤਿੰਨ ਸੌ ਦੋ ਤਾਂ ਬਣੀ ਨਹੀਂ, ਆਪਾਂ ਫੜੀਏ ਕਿੱਥੋਂ?
ਹੂੰ ਹੂੰ ਜੀ।
ਉਹ ਬੜੀ ਬੜੀ ਵੱਡੀ ਐਗਜ਼ਾਮਪਲ ਦੱਸਾਂ ਤੁਹਾਨੂੰ ਮੈਂ।
ਬਿਲਕੁਲ।
ਡਰਾਈਵਰਾਂ ਨੂੰ ਹੁਣ ਕੀ ਤੌਖਲਾ ਹੋ ਗਿਆ ਕਿ ਉਹਨਾਂ ਨੂੰ ਲੱਗਦਾ ਕਿ ਸਾਡੇ ਤੋਂ ਐਕਸੀਡੈਂਟ ਹੁੰਦੇ ਹੀ ਰਹਿਣੇ ਨੇ, ਹਰ ਬੰਦਾ ਸੰਭਲ ਕੇ ਚਲਾਉਂਦਾ।
ਹੂੰ ਜੀ।
ਤੁਹਾਨੂੰ ਝੋਰਾ ਕਿਸ ਚੀਜ਼ ਦਾ, ਤੁਹਾਨੂੰ ਇਨਸਿਕਿਉਰੈਂਸ ਕਿਸ ਚੀਜ਼ ਦੀ ਹੈਗੀ ਹੈ?
ਅਸ ਅਸਲ ਦੇ ਵਿੱਚ ਮਰਵਾਹਾ ਜੀ, ਦੇਖਿਆ ਜਾਵੇ ਨਾ, ਡਰਾਈਵਰਾਂ ਦੇ ਅੰਦਰ ਇੱਕ ਇਹ ਵੀ ਡਰ ਆ ਕਿ ਅਸੀਂ ਕਿਸੇ ਦੀ ਗੱਡੀ ਤੇ ਕੰਮ ਕਰ ਰਹੇ ਹਾਂਗੇ, ਅਸੀਂ ਉਹਨਾਂ ਕੋਲ ਡਰਾਈਵਰ ਹਾਂ, ਸਾਡੀ ਅੱਠ ਹਜ਼ਾਰ ਦਸ ਹਜ਼ਾਰ ਰੁਪਈਆ ਤਨਖਾਹ, ਜੇ ਤੁਹਾਡੇ ਤੋਂ ਕੋਈ ਐਦਾਂ ਦੀ ਦੁਰਘਟਨਾ ਹੋ ਵੀ ਜਾਂਦੀ ਆ ਤਾਂ ਅਸੀਂ ਫਿਰ ਉਹ ਜੁਰਮਾਨਾ ਕਿੱਥੋਂ ਭਰਾਂਗੇ, ਅਸੀਂ ਸਜ਼ਾ ਕਿੱਥੋਂ ਕੱਟਾਂਗੇ?
ਬਿਲਕੁਲ ਠੀਕ ਹੈ, ਉਹ ਗੱਲ ਤੁਹਾਡੀ ਬਿਲਕੁਲ ਠੀਕ ਹੈਗੀ ਹੈ, ਪਰ ਤੁਹਾਨੂੰ ਇੱਕ ਚੀਜ਼ ਹੋਰ ਦੱਸਾਂ ਮੈਂ ਇਹਦੇ ਵਿੱਚ। ਡਰਾਈਵਰ ਕਹਿੰਦਾ ਠੀਕ ਹੈ ਮੈਂ ਦਸ ਹਜ਼ਾਰ ਪੰਦਰਾਂ ਹਜ਼ਾਰ ਤੇ ਲੱਗਿਆ, ਮੇਰੀ ਕੋਈ ਤਨਖਾਹ ਨਹੀਂ ਹੈਗੀ ਬਹੁਤ ਜ਼ਿਆਦਾ, ਪਰ ਉਹ ਇਹ ਕਿਉਂ ਸੋਚ ਰਹੇ ਕਿ ਸਾਡੇ ਤੋਂ ਬੰਦੇ ਮਰਦੇ ਹੀ ਰਹਿਣੇ ਆ? ਉਹ ਨੈਗੇਟਿਵ ਪਹਿਲਾਂ ਕਿਉਂ ਲੈ ਰਹੇ ਆ?
ਹੂੰ ਹੂੰ
ਪੋਜ਼ਿਟਿਵ ਹੋ ਕੇ ਚੱਲੋ।
ਜਦੋਂ ਵੀ ਕਦੇ ਸੜਕ ਹਾਦਸੇ 'ਚ ਮੌਤਾਂ ਹੁੰਦੀਆਂ ਤਾਂ ਕਦੇ ਵੀ ਚਾਲਕ ਜਿਹੜਾ ਹੋ ਗਿਆ, ਈਵਨ ਕਿ ਮਾਲਕ ਜਿਹੜਾ ਹੋ ਗਿਆ, ਉਹ ਪੈਸੇ ਪੱਲਿਓਂ ਨਹੀਂ ਦਿੰਦਾ ਹੁੰਦਾ। ਗੱਡੀਆਂ ਇੰਸ਼ੋਰਡ ਹੁੰਦੀਆਂ, ਟ੍ਰਿਬਿਊਨਲ ਸਰਕਾਰਾਂ ਦੇ ਬਣੇ ਹੋਏ ਹੈ, ਜਿਹੜੇ ਕਿ ਮੋਟਰ ਵਹੀਕਲ ਐਕਟ ਜਿਹੜਾ ਆਂਦਾ, ਮੋਟਰ ਵਹੀਕਲ ਕਲੇਮ ਕਹਿੰਦੇ ਆ ਉਹਨੂੰ, ਉਹਦੇ ਰਾਹੀਂ ਪੈਸੇ ਜਾਂਦੇ ਆ।
ਹੂੰ ਜੀ ਜੀ
ਤੇ ਜ਼ਿਆਦਾਤਰ ਲੋਕ ਇਹ ਕਹਿ ਰਹੇ ਸੀ ਵੀ ਕਾਨੂੰਨ ਤਾਂ ਸਹੀ ਬਣਿਆ ਜੀ, ਕਿ ਇਨਸਾਨ ਦੀ ਜਾਨ ਦੀ ਕੀਮਤ ਤਾਂ ਹੈਗੀ ਹੈ, ਤੇ ਸਾਨੂੰ ਜਿਹੜੀ ਪਰੇਸ਼ਾਨੀ ਹੋ ਰਹੀ ਹੈ, ਡਰਾਈਵਰਾਂ ਨੇ ਕੀ ਕੀਤਾ, ਜਾ ਕੇ ਸਿੱਧਾ ਆਮ ਆਦਮੀ ਦੀ ਰੀੜ੍ਹ ਦੀ ਹੱਡੀ ਤੇ ਸੱਟ ਮਾਰੀ, ਆਪਣਾ ਤੇਲ ਵਾਲੇ ਡਿਪੂ ਨੂੰ ਬਲੌਕ ਕਰਤਾ।
ਹੂੰ ਹੂੰ ਬਲੌਕ।
ਜਲੰਧਰ 'ਚ ਡਿਪੂ ਹੈ, ਬਠਿੰਡਾ ਡਿਪੂ ਹੈ, ਸੰਗਰੂਰ ਡਿਪੂ ਹੈ, ਚੰਡੀਗੜ੍ਹ ਸੈਕਟਰ ਬਵੰਜਾ 'ਚ ਕਰਨ ਫਿਲਿੰਗ ਸਟੇਸ਼ਨ ਹੈ, ਉਹਦੀ ਗੱਡੀ ਅੱਜ ਸੰਗਰੂਰ ਗਈ ਸੀ ਤੇਲ ਭਰਾਉਣ, ਉਹ ਗੱਡੀ ਭੰਨਤੀ ਡਰਾਈਵਰਾਂ ਨੇ ਵੀ ਤੂੰ ਤੇਲ ਕਿਉਂ ਲੈਣ ਆ ਗਿਆ।
ਹੂੰ ਹੂੰ
ਸੋ ਉਹਨਾਂ ਨੇ ਰੀੜ੍ਹ, ਆਮ ਆਦਮੀ ਦੀ ਰੀੜ੍ਹ ਦੀ ਹੱਡੀ ਤੇ ਸੱਟ ਮਾਰੀ। ਆਮ ਆਦਮੀ ਜਦੋਂ ਪ੍ਰਭਾਵਿਤ ਹੋਏਗਾ, ਤੁਹਾਡੇ ਮੇਰੇ ਵਰਗਾ, ਸਰਕਾਰਾਂ ਹਿੱਲਣਗੀਆਂ।
ਜੀ।
ਫੈਸਲਾ ਕਿਤੇ ਨਾ ਸਹੀ ਹੈ, ਕਾਮਯਾਬ ਤੁਸੀਂ ਕੀ ਕਹਿ ਸਕਦੇ ਹੋ? ਹਰ ਬੰਦਾ, ਮੈਂ ਇੱਕ ਸਾਈਕਲ ਵਾਲੇ ਨੂੰ ਵੀ ਪੁੱਛਿਆ, ਇੱਕ ਆਟੋ ਵਾਲੇ ਨੂੰ ਵੀ ਪੁੱਛਿਆ, ਸਭ ਨੂੰ ਪਤਾ।
ਹੂੰ
ਮੈਂ ਕਿਹਾ ਕੀ ਕਾਨੂੰਨ ਲਾਗੂ ਹੈ, ਤੁਹਾਨੂੰ ਪਤਾ ਕਿਉਂ ਹੜਤਾਲ ਹੈ? ਕਹਿੰਦੇ ਹਾਂਜੀ ਪਤਾ ਹੈ ਵੀ ਉਹ ਸਜ਼ਾ ਸਖਤ ਕਰਤੀ ਹੈ।
ਹੂੰ ਹੂੰ
ਤੇ ਹੋਣੀ ਚਾਹੀਦੀ ਕਿੰਨੇ? ਕਹਿੰਦੇ ਹੋਣੀ ਤਾਂ ਚਾਹੀਦੀ ਹੈ ਜੀ, ਕਿਉਂਕਿ ਉਹ ਬੰਦਾ ਜਿਹੜਾ ਕਿਸੇ ਟਾਈਮ ਡਰਾਈਵਰ ਹੈ, ਕਿਸੇ ਟਾਈਮ ਉਹ ਆਮ ਬੰਦਾ, ਆਪ ਰਾਹਗੀਰ ਵੀ ਹੁੰਦਾ।
ਹੂੰ ਆਮ ਬੰਦਾ ਵੀ ਹੋ ਸਕਦਾ। ਤਾਂ ਅੱਜ ਲੋਕਾਂ ਨੂੰ ਪੈਟਰੋਲ ਪੰਪਾਂ ਤੇ ਲਾਈਨਾਂ ਦੇ ਵਿੱਚ ਖੜਾ ਹੋਣਾ ਪੈ ਰਿਹਾ, ਲੰਮੇ ਲੰਮੇ ਜਾਮ ਲੱਗੇ ਹੋਏ ਨੇ, ਲੰਮੀਆਂ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਜਿਸ ਦਾ ਕਾਰਨ ਕੀ ਆ ਕਿ ਕੇਂਦਰ ਸਰਕਾਰ ਦੇ ਵੱਲੋਂ ਇੱਕ ਕਾਨੂੰਨ ਲਿਆਂਦਾ ਗਿਆ ਹੈ। ਉਸ ਕਾਨੂੰਨ ਦੇ ਕਰਕੇ ਲੋਕਾਂ ਨੂੰ ਕਿੱਲਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਇਹ ਆਵਾਜਾਈ ਆ ਜਿਹੜੀ ਉਹ ਠੱਪ ਪਈ ਆ। ਟਰੱਕ ਆਪਰੇਟਰ ਨੇ ਜਿਹੜੇ ਉਹ ਧਰਨਿਆਂ ਤੇ ਬੈਠੇ ਨੇ, ਬੱਸ ਆਪਰੇਟਰ ਨੇ ਜਿਹੜੇ ਉਹ ਕਹਿ ਰਹੇ ਨੇ ਕਿ ਅਸੀਂ ਕੰਮ ਨਹੀਂ ਕਰਾਂਗੇ, ਕੇਂਦਰ ਸਰਕਾਰ ਦਾ ਕਾਨੂੰਨ ਸਾਡੇ ਲਈ ਖਤਰਨਾਕ ਆ, ਸਾਡੇ ਲਈ ਮਾਰੂ ਆ। ਅਸਲ ਦੇ ਵਿੱਚ ਅੱਜ ਦੀ ਚਰਚਾ ਉਸ ਕਾਨੂੰਨ ਤੇ ਹੀ ਰਹਿਣ ਵਾਲੀ ਆ ਕਿ ਜਿਹੜਾ ਕੇਂਦਰ ਸਰਕਾਰ ਦੇ ਵੱਲੋਂ ਇਹ ਕਾਨੂੰਨ ਨਵਾਂ ਲਿਆਂਦਾ ਗਿਆ ਹੈ, ਇਹ ਕਾਨੂੰਨ ਹੈ ਕੀ ਆ ਤੇ ਇਸ ਕਾਨੂੰਨ ਦੇ ਆਉਣ ਤੋਂ ਬਾਅਦ ਕਿਹੜੀਆਂ ਤਬਦੀਲੀਆਂ ਨੇ ਜਿਹੜੀਆਂ ਉਹ ਹੋਈਆਂ ਨੇ। ਤਾਂ ਮੇਰੇ ਨਾਲ ਮੌਜੂਦ ਨੇ ਸਾਡੇ ਵੀਰੋ ਜੀ ਬਲਜੀਤ ਮਰਵਾਹਾ ਜੀ ਹੋਰੀ। ਤਾਂ ਮਰਵਾਹਾ ਜੀ, ਦੇਖਿਆ ਜਾਵੇ ਜਦੋਂ ਹੀ ਇਹ ਕਾਨੂੰਨ ਆਉਂਦਾ ਹੈ, ਨਵਾਂ ਸਾਲ ਚੜ੍ਹਦਾ, ਤਾਂ ਨਵਾਂ ਸਾਲ ਕਹਿ ਸਕਦੇ ਆ ਕਿ ਲੋਕਾਂ ਤੇ ਇੱਕ ਭਾਰੂ ਚੜ੍ਹਿਆ। ਜਿਸ ਢੰਗ ਦੇ ਨਾਲ ਜਦੋਂ ਨੋਟਬੰਦੀ ਹੋਈ ਸੀ, ਲੋਕਾਂ ਨੂੰ ਏਟੀਐਮਾਂ ਦੇ ਅੱਗੇ ਵੱਡੀਆਂ ਵੱਡੀਆਂ ਲਾਈਨਾਂ ਲਾਉਣੀਆਂ ਪੈ ਰਹੀਆਂ ਸੀ, ਉਸੇ ਢੰਗ ਦੇ ਨਾਲ ਹੁਣ ਪੈਟਰੋਲ ਪੰਪਾਂ ਦੇ ਅੱਗੇ ਜਿਹੜੀਆਂ ਵੱਡੀਆਂ ਵੱਡੀਆਂ ਲਾਈਨਾਂ ਨੇ ਲੋਕਾਂ ਦੀਆਂ ਉਹ ਲੱਗੀਆਂ ਹੋਈਆਂ ਨੇ। ਇਹ ਜਿਹੜਾ ਰਨ ਹਿੱਟ ਵਾਲਾ ਕਾਨੂੰਨ ਨਵਾਂ ਲਿਆਂਦਾ ਗਿਆ ਸਰਕਾਰ ਤੋਂ, ਅਸਲ ਦੇ ਵਿੱਚ ਦਰਸ਼ਕਾਂ ਨੂੰ ਬਰੀਕੀ ਨਾਲ ਸਮਝਾਓ ਕਿ ਕਾਨੂੰਨ ਹੈ ਕੀ ਹੈ।
ਬਿਲਕੁਲ ਠੀਕ ਹੈ ਸੁੱਖ, ਆਪਾਂ ਖੁੱਲ ਕੇ ਸਮਝਾਵਾਂਗੇ। ਵੈਸੇ ਜੇ ਆਪਾਂ ਦੇਖੀਏ ਤਾਂ ਇੱਕ ਇਹ ਬੜਾ ਚੰਗਾ ਫੈਸਲਾ ਹੈਗਾ।
ਹੂੰ
hit and run ਹੁੰਦਾ ਕੀ ਹੈ?
ਹੂੰ
ਸਾਡੇ ਜਿਹੜੇ ਦੇਸ਼ ਦੇ ਵਿੱਚ ਕਾਨੂੰਨ ਚੱਲਿਆ ਆ ਰਿਹਾ ਸੀ ਅੰਗਰੇਜ਼ਾਂ ਦੇ ਟਾਈਮ ਦਾ ਸੀਗਾ ਆਈਪੀਸੀ, ਇੰਡੀਅਨ ਪੀਨਲ ਕੋਡ, ਉਹਦੇ ਵਿੱਚ ਅਮੈਂਡਮੈਂਟ ਕੀਤੀ ਗਈ ਹੈ, ਉਹਦੇ ਵਿੱਚ ਸੋਧ ਕੀਤੀ ਗਈ ਹੈ।
ਜੀ।
ਪਹਿਲਾਂ ਕੀ ਹੁੰਦਾ ਸੀ, ਸੜਕ ਤੇ ਬੰਦਾ ਜਾ ਰਿਹਾ, ਉਸ ਤੋਂ ਕੋਈ ਐਕਸੀਡੈਂਟ ਹੋ ਗਿਆ ਤੇ ਪਬਲਿਕ ਨੇ ਜਦੋਂ ਉਹਨੂੰ ਘੇਰਨ ਲੱਗੀ, ਉਹ ਆਪਣੀ ਜਾਨ ਬਚਾ ਕੇ ਆਪਣੀ ਗੱਡੀ ਸਮੇਤ ਉੱਥੋਂ ਮੌਕੇ ਤੋਂ ਭੱਜ ਗਿਆ।
ਹੂੰ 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 ਜੀ।
ਆਈਪੀਸੀ ਇੰਡੀਅਨ ਪੀਨਲ ਕੋਡ ਦੀ ਧਾਰਾ ਤਿੰਨ ਸੌ ਚਾਰ ਏ, ਤਿੰਨ ਜ਼ੀਰੋ ਚਾਰ ਏ ਦੇ ਤਹਿਤ ਪਰਚਾ ਦਰਜ ਹੁੰਦਾ ਸੀਗਾ।
ਜੀ। ਜੀ।
ਸੋ ਬੜਾ ਵੱਡਾ ਇਹਦੇ ਦੁਖਾਂਤ ਕੀ ਸੀ, ਕਿਸੇ ਤੋਂ ਐਕਸੀਡੈਂਟ ਦੇ ਵਿੱਚ ਇੱਕ ਬੰਦਾ ਮਰ ਗਿਆ ਜਾਂ ਕਿਸੇ ਤੋਂ ਦਸ ਬੰਦੇ ਮਰ ਗਏ, ਉਹਨੂੰ ਸਜ਼ਾ ਪਤਾ ਕਿੰਨੀ ਸੀ ਪਹਿਲਾਂ?
ਹੂੰ ਹੂੰ ਜੀ।
ਘੱਟੋ ਘੱਟ ਛੇ ਮਹੀਨੇ, ਵੱਧ ਤੋਂ ਵੱਧ ਤਿੰਨ ਸਾਲ, ਜੁਰਮਾਨਾ ਕੋਈ ਨਹੀਂ, ਤਿੰਨ ਸਾਲ।
ਹੂੰ ਤਿੰਨ ਸਾਲ ਜੀ ਜੀ ਹੂੰ
ਤੇ ਜੇ ਇੱਕ ਬੰਦੇ ਤੋਂ ਤਿੰਨ ਜਾਂ ਚਾਰ ਬੰਦੇ ਖਤਮ ਹੋ ਗਏ, ਮਤਲਬ ਤਿੰਨ ਚਾਰ ਪਰਿਵਾਰ ਬਰਬਾਦ ਹੋ ਗਏ, ਘਰ ਦਾ ਜੇ ਕੋਈ ਇੱਕ ਜੀ ਚਲਾ ਜੇ, ਤੇ ਉਹਨੂੰ ਹੁਣ ਸੋਧਿਆ ਗਿਆ।
ਬਿਲਕੁਲ। ਹੂੰ
ਡਰਾਈਵਰ ਕਿਉਂ ਸੋਚ ਰਹੇ ਨੇ ਕਿ ਉਹਨਾਂ ਲਈ ਹੈ ਇਹ? ਸਿਰਫ ਟਰੱਕ ਡਰਾਈਵਰ ਲਈ ਨਹੀਂ ਹੈ, ਹਰ ਉਹ ਬੰਦਾ। ਤੁਸੀਂ ਵੀ ਸੜਕ ਤੇ ਗੱਡੀ ਚਲਾਉਂਦੇ ਹੋ, ਮੈਂ ਵੀ ਸੜਕ ਤੇ ਗੱਡੀ ਚਲਾਉਂਦਾ, ਤੇ ਅਸੀਂ ਆਮ ਕਦੀ ਕਾਰ ਦੇ ਵਿੱਚ ਨਹੀਂ ਹੁੰਦੇ, ਸਕੂਟਰ ਤੇ ਜਾ ਰਹੇ ਹੁੰਦੇ, ਸਾਈਕਲ ਤੇ ਜਾ ਰਹੇ ਹੁੰਦੇ, ਭਾਵ ਕਦੇ ਅਸੀਂ ਆਮ ਸੜਕ ਤੇ ਜਾ ਰਹੇ ਰਾਹਗੀਰ ਹਾਂ, ਕਦੀ ਅਸੀਂ ਖੁਦ ਡਰਾਈਵਰ ਹੈਗੇ ਆ।
ਜੀ
ਇਹ ਹਰ ਉਸ ਸ਼ਖਸ ਤੇ ਲਾਗੂ ਹੁੰਦਾ ਹੈ ਜਿਹੜਾ two wheeler, three wheeler, even cycle ਵੀ ਵਿੱਚ ਆਉਂਦਾ ਹੈ ਤੇ ਫੋਰ ਵੀਲਰ ਚਲਾਉਣਾ ਜਾਣਦਾ ਹੈ।
ਬਿਲਕੁਲ। ਹੂੰ ਹੂੰ ਹੂੰ
ਤੁਹਾਨੂੰ ਦੋ ਐਗਜ਼ਾਮਪਲਾਂ ਦਵਾਂਗਾ, ਤੁਹਾਨੂੰ ਲੱਗੇਗਾ ਕਾਨੂੰਨ ਸਹੀ ਬਣਿਆ।
ਹੂੰ ਹੂੰ ਹੂੰ
ਨਵਾਂ ਕਾਨੂੰਨ ਕੀ ਆਇਆ? ਆਪਾਂ ਘੱਟ ਤੋਂ ਘੱਟ ਦੱਸਿਆ ਪਹਿਲਾਂ ਛੇ ਮਹੀਨੇ ਕੈਦ, ਤੁਹਾਡੇ ਤੋਂ ਤਿੰਨ ਬੰਦੇ ਵੀ ਮਰ ਗਏ ਨਾ ਸ਼ਰਾਬ ਪੀ ਕੇ, ਛੇ ਮਹੀਨੇ ਘੱਟੋ ਘੱਟ, ਵੱਧ ਤੋਂ ਵੱਧ ਤਿੰਨ ਸਾਲ, ਔਰ ਜ਼ਮਾਨਤ ਉਹਦੀ ਥਾਣੇ 'ਚ ਮੁੰਸ਼ੀ ਲੈ ਲੈਂਦਾ, ਤੁਹਾਨੂੰ ਕੋਰਟ ਵੀ ਜਾਣ ਦੀ ਲੋੜ ਨਹੀਂ ਜ਼ਮਾਨਤ ਕਰਾਉਣ ਲਈ।
ਹੂੰ ਹੂੰ ਜੀ ਬਿਲਕੁਲ।
ਮੁੰਸ਼ੀ ਦੀ ਔਕਾਤ ਹੈਗੀ ਹੈ, ਮੁੰਸ਼ੀ ਦੀ ਹੈਸੀਅਤ ਹੁੰਦੀ ਸੀ, ਪਾਵਰ ਸੀ ਉਹਦੇ ਕੋਲ ਕਿ ਉਹ ਐਸਐਚਓ ਯੈਸ ਕਰਾ ਕੇ ਤੁਹਾਡੀ ਜ਼ਮਾਨਤ ਲੈ ਕੇ ਤੁਹਾਡੀ ਗੱਡੀ ਵੀ ਛੱਡ ਦੇਗਾ।
ਹੂੰ ਹੂੰ ਜੀ।
ਤੇ ਹੁਣ ਕੀ ਕੀਤਾ ਗਿਆ? ਹੁਣ ਜੁਰਮਾਨੇ ਜੋ ਹਿੱਟ ਐਂਡ ਰਨ ਬਣਾਇਆ ਗਿਆ, ਬੰਦਾ ਜੇ ਮਾਰ ਕੇ ਭੱਜ ਜਾਂਦਾ ਤਾਂ ਘੱਟੋ ਘੱਟ ਦਸ ਸਾਲ ਕੈਦ ਤੇ ਸੱਤ ਲੱਖ ਰੁਪਏ ਜੁਰਮਾਨਾ।
ਹੂੰ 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 ਹੂੰ
ਜੇ ਨਹੀਂ ਭੱਜਦਾ, ਮੌਕੇ ਤੇ ਖੜ ਜਾਂਦਾ, ਤਾਂ ਪੰਜ ਸਾਲ ਕੈਦ ਹੈਗੀ ਹੈ। ਤੇ ਬੰਦਾ ਸੋਚੇਗਾ ਨਾ ਯਾਰ ਕਿ ਮੇਰੇ ਤੋਂ ਹਾਦਸਾ ਹੋਇਆ ਹੈ, ਪੰਜ ਸਾਲ ਮੈਨੂੰ ਕੈਦ ਕੱਟਣੀ ਪਊਗੀ ਜਾਂ ਦਸ ਸਾਲ ਕੱਟਣੇ ਪੈਣਗੇ।
ਹੂੰ ਹੂੰ
ਇੱਕ ਦਹਾਕਾ, ਬਲਾਤਕਾਰ ਦੇ ਕੇਸ 'ਚ ਦਸ ਸਾਲ ਕੈਦ ਹੁੰਦੀ ਹੈ, ਉਹਦੇ ਬਰਾਬਰ ਕਰਤੀ ਹੈ।
ਜੀ।
ਕਿਉਂ ਕੀਤਾ ਗਿਆ? ਇੱਕ ਬੜੀ ਵੱਡੀ ਫਿਗਰ ਸਾਹਮਣੇ ਆ ਰਹੀ ਸੀ ਕਿ ਕ੍ਰਿਮੀਨਲ ਲੋਕ ਜਦੋਂ ਕਿਸੇ ਨੂੰ ਮਰਵਾਉਣਾ ਚਾਹੁੰਦੇ ਸੀ ਨਾ, ਉਹ ਗੈਂਗਸਟਰਾਂ ਨੂੰ ਇਹ ਨਹੀਂ ਕਹਿੰਦੇ ਸੀ ਜਾ ਕੇ ਉਹਦੇ ਗੋਲੀ ਮਾਰ ਦੇ, ਕਹਿੰਦੇ ਸੀ ਉਹਨੂੰ ਐਕਸੀਡੈਂਟ ਦਿਖਾ ਦੇ, ਗੱਡੀ ਸੜਕ ਥੱਲੇ ਦੇ ਦੇ।
ਹੂੰ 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 ਜੀ। ਬਿ- ਬਿਲਕੁਲ, ਇੱਕ ਦੁਰ ਦੁਰਘਟਨਾ ਦਾ ਰੂਪ ਦੇ ਦਿੱਤਾ ਜਾਂਦਾ ਸੀ।
ਹਾਂ, ਉਹ ਕ੍ਰਿਮੀਨਲ ਏਦਾਂ ਯੂਜ਼ ਕਰ ਰਹੇ ਸੀਗੇ। ਇੱਕ ਬੜੀ ਵੱਡੀ ਰੇਸ਼ੋ ਸੀ, ਕਈ ਕੇਸਾਂ ਤੇ ਪੁਲਿਸ ਚਾਹ ਕੇ ਵੀ ਨਹੀਂ ਫੜ ਸਕੀ ਦੋਸ਼ੀਆਂ ਨੂੰ ਕਿ ਯਾਰ ਉਹ ਤਾਂ ਹਿੱਟ ਐਂਡ ਰਨ ਉਹਨੇ ਸੜਕ ਤੇ ਦਿਖਾਤੇ, ਤਿੰਨ ਸੌ ਚਾਰ ਇਹਦਾ ਪਰਚਾ ਹੋ ਗਿਆ, ਕੋਈ ਤਿੰਨ ਸੌ ਦੋ ਤਾਂ ਬਣੀ ਨਹੀਂ, ਆਪਾਂ ਫੜੀਏ ਕਿੱਥੋਂ?
ਹੂੰ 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 ਜੀ।
ਉਹ ਮਰੀ ਦੀ ਇੱਕ ਬੜੀ ਵੱਡੀ ਐਗਜ਼ਾਮਪਲ ਦੱਸਾਂ ਤੁਹਾਨੂੰ ਮੈਂ।
ਬਿਲਕੁਲ। ਹੂੰ
ਪੰਜਾਬ ਦੇ ਸਾਬਕਾ ਵਿੱਤ ਮੰਤਰੀ ਕੈਪਟਨ ਕਮਲਜੀਤ ਸਿੰਘ, ਉਹ ਖਰੜ ਹਾਈਵੇ ਐਦਾਂ ਹੀ ਕਿਹਾ ਸੀ ਨਾ, ਉਸ ਹਾਈਵੇ ਤੇ ਇੱਕ ਟਰੱਕ ਅੱਗੇ ਜਾ ਰਿਹਾ, ਪਿੱਛੇ ਕੈਪਟਨ ਦੀ ਗੱਡੀ ਹੈ, ਅੱਗੇ ਵਾਲਾ ਬ੍ਰੇਕ ਮਾਰਦਾ, ਪਿੱਛੇ ਇੱਕ ਟਰੱਕ ਆਂਦਾ।
ਹੂੰ ਹੂੰ ਜੀ। ਹੂੰ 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 ਬਿਲ ਬਿਲਕੁਲ ਬਿਲਕੁਲ।
ਐਦਾਂ ਹੋਇਆ ਸੀ ਕੈਪਟਨ ਕਮਲਜੀਤ ਨਾਲ। ਉਹ ਅੱਜ ਤੱਕ ਸਵਾਲ ਉੱਠਦੇ ਪਏ ਆ ਵੀ ਉਸ ਹਾਈਵੇ ਤੇ ਕਦੀ ਗੱਡੀਆਂ ਰੁਕੀਆਂ ਹੀ ਨਹੀਂ, ਉਦਣ ਕਿਉਂ ਰੁਕੀਆਂ ਜਦੋਂ ਕੈਪਟਨ ਦੀ ਗੱਡੀ ਲੰਘ ਰਹੀ ਹੈ?
ਹੂੰ ਹੂੰ
ਕਿਉਂ ਉਹਦੀ ਕੌਨਵਾਈ ਨੂੰ ਅੱਗੇ ਜਾਣ ਦਿੱਤਾ ਜਾਂਦਾ ਹੈ?
ਹੂੰ ਹੂੰ
ਉਸ ਵੇਲੇ ਮੰਤਰੀ ਸੀ ਉਹ ਪੰਜਾਬ ਦੇ, ਵੀ ਉਹਨਾਂ ਦੀ ਗਨਮੈਨ ਅੱਗੇ ਲੰਘ ਗਏ, ਇੱਕ ਟਰੱਕ ਮੂਹਰੇ ਆ ਜਾਂਦਾ ਔਰ ਉਹ ਖਰੜ ਦਾ ਲੋਕਲ ਬੰਦਾ ਸੀ ਡਰਾਈਵਰ ਮਾਰਨ ਵਾਲਾ ਵੀ।
ਹੂੰ ਹੂੰ ਹੂੰ
ਬੜੀ ਵੱਡੀ ਐਗਜ਼ਾਮਪਲ ਹੈ।
ਹੂੰ
ਹੋਰ ਛੱਡੋ, ਫਿਰ ਇੱਕ ਚੰਡੀਗੜ੍ਹ 'ਚ ਸੀਸੀਟੀਵੀ ਵਾਇਰਲ ਹੋਇਆ ਸੀਗਾ, ਇੱਕ ਆਟੋ ਵਾਲਾ ਜਾ ਰਿਹਾ, ਦੋ ਬੰਦੇ ਸਾਈਕਲ ਤੇ ਜਾ ਰਹੇ ਨੇ, ਮਸ਼ਹੂਰ ਡਾਕਟਰ ਸੀ ਮੋਹਾਲੀ ਦੇ ਡਾਕਟਰ ਲਖਵਿੰਦਰ ਸਿੰਘ, ਉਹ ਕੀ ਸੀਗਾ, ਆਟੋ ਵਾਲੇ ਸਿੱਧੀ ਮਾਰੀ, ਉਹ ਦੋਨੋਂ ਗੁਬਾਰਿਆਂ ਵਾਂਗੂ ਉੱਡਦੇ ਗਏ ਤੇ ਡਾਕਟਰ ਲਖਵਿੰਦਰ ਦੀ ਮੌਤ ਹੋ ਗਈ ਸੀਗੀ।
ਹੂੰ ਜੀ। ਜੀ। ਹੂੰ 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 ਜੀ ਜੀ ਜੀ।
ਇਹ ਤਾਂ ਹੁਣੇ ਰੀਸੈਂਟਲੀ ਹੋਇਆ ਹਲੇ, ਆਟੋ ਵਾਲੇ ਨੇ ਮਾਰਿਆ ਸੀਗਾ। ਸੋ ਇਹ ਹਿੱਟ ਐਂਡ ਰਨ ਐਦਾਂ ਦੇ ਕੇਸ ਨੇ, ਬੰਦਾ ਜੇ ਖੜ ਜਾਏਗਾ।
ਹੂੰ
ਇੱਕ ਦੂਜਾ ਪਹਿਲੂ ਵੀ ਹੈਗਾ, ਕਿ ਮ- ਜਦੋਂ ਬੰਦੇ ਤੋਂ ਹੋ ਗਿਆ, ਕਿਸ ਤੋਂ ਅਚਾਨਕ ਹੋ ਗਿਆ, ਜਿਹਨੇ ਵਾਕਈ ਕੋਈ ਪਲਾਨਡ ਹੋ ਕੇ ਨਹੀਂ ਕੀਤਾ, ਤੇ ਉਹਨੂੰ ਲੱਗਦਾ ਯਾਰ ਮੈਨੂੰ ਮਾਰ ਦੇਣਗੇ, ਪਬਲਿਕ ਇਕੱਠੀ ਹੋ ਗਈ ਹੈ, ਮੌਬ ਲਿੰਚਿੰਗ ਹੋ ਗਈ, ਮੈਨੂੰ ਕੁੱਟ ਦੇਣਗੇ, ਮੇਰੀ ਗੱਡੀ ਨੂੰ ਅੱਗ ਲਾ ਦੇਣਗੇ, ਉਹ ਜਾਨ ਬਚਾਉਣ ਦਾ ਮਾਰਾ ਭੱਜ ਜਾਂਦਾ ਹੈ।
ਹੂੰ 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 ਹੂੰ
ਪਰ ਅਜਿਹੇ ਹੁੰਦੇ ਬੜੇ ਘੱਟ ਹੈਗੇ ਨੇ।
ਜੀ।
ਸੋ ਡਰਾਈਵਰਾਂ ਨੂੰ ਹੁਣ ਕੀ ਤੌਖਲਾ ਹੋ ਗਿਆ ਕਿ ਉਹਨਾਂ ਨੂੰ ਲੱਗਦਾ ਹੈ ਕਿ ਸਾਡੇ ਤੋਂ ਐਕਸੀਡੈਂਟ ਹੁੰਦੇ ਹੀ ਰਹਿਣੇ ਨੇ, ਹਰ ਬੰਦਾ ਸੰਭਲ ਕੇ ਚਲਾਉਂਦਾ।
ਹੂੰ ਹੂੰ ਜੀ।
ਤੁਹਾਨੂੰ ਝੋਰਾ ਕਿਸ ਚੀਜ਼ ਦਾ ਹੈ, ਤੁਹਾਨੂੰ ਇਨਸਿਕਿਉਰੈਂਸ ਕਿਸ ਚੀਜ਼ ਦੀ ਹੈਗੀ ਹੈ?
ਅਸ ਅਸਲ ਦੇ ਵਿੱਚ ਮਰਵਾਹਾ ਜੀ, ਦੇਖਿਆ ਜਾਵੇ ਨਾ, ਡਰਾਈਵਰਾਂ ਦੇ ਅੰਦਰ ਇੱਕ ਇਹ ਵੀ ਡਰ ਆ ਕਿ ਅਸੀਂ ਕਿਸੇ ਦੀ ਗੱਡੀ ਤੇ ਕੰਮ ਕਰ ਰਹੇ ਹਾਂਗੇ, ਅਸੀਂ ਉਹਨਾਂ ਕੋਲ ਡਰਾਈਵਰ ਹਾਂ, ਸਾਡੀ ਅੱਠ ਹਜ਼ਾਰ ਦਸ ਹਜ਼ਾਰ ਰੁਪਈਆ ਤਨਖਾਹ, ਜੇ ਤੁਹਾਡੇ ਤੋਂ ਕੋਈ ਐਦਾਂ ਦੀ ਦੁਰਘਟਨਾ ਹੋ ਵੀ ਜਾਂਦੀ ਆ ਤਾਂ ਅਸੀਂ ਫਿਰ ਉਹ ਜੁਰਮਾਨਾ ਕਿੱਥੋਂ ਭਰਾਂਗੇ, ਅਸੀਂ ਸਜ਼ਾ ਕਿੱਥੋਂ ਕੱਟਾਂਗੇ?
ਬਿਲਕੁਲ ਠੀਕ ਹੈ,
ਕਿਉਂਕਿ ਮਾਲਕ ਨੇ ਤਾਂ ਇਹ ਕਹਿ ਕੇ ਪੱਲਾ ਝਾੜ ਜਾਣਾ ਵੀ ਬਈ ਮੈਂ ਤਾਂ ਮੌਕੇ ਤੇ ਮੌਜੂਦ ਨਹੀਂ ਸੀ, ਇਹ ਤਾਂ ਡਰਾਈਵਰ ਤੋਂ ਹੋਇਆ ਜੋ ਹੋਇਆ।
ਉਹ ਗੱਲ ਤੁਹਾਡੀ ਬਿਲਕੁਲ ਠੀਕ ਹੈਗੀ ਹੈ, ਪਰ ਤੁਹਾਨੂੰ ਇੱਕ ਚੀਜ਼ ਹੋਰ ਦੱਸਾਂ ਮੈਂ ਇਹਦੇ ਵਿੱਚ। ਡਰਾਈਵਰ ਕਹਿੰਦਾ ਠੀਕ ਹੈ ਮੈਂ ਦਸ ਹਜ਼ਾਰ ਪੰਦਰਾਂ ਹਜ਼ਾਰ ਤੇ ਲੱਗਿਆ, ਮੇਰੀ ਕੋਈ ਤਨਖਾਹ ਨਹੀਂ ਹੈਗੀ ਬਹੁਤ ਜ਼ਿਆਦਾ, ਪਰ ਉਹ ਇਹ ਕਿਉਂ ਸੋਚ ਰਹੇ ਕਿ ਸਾਡੇ ਤੋਂ ਬੰਦੇ ਮਰਦੇ ਹੀ ਰਹਿਣੇ ਆ? ਉਹ ਨੈਗੇਟਿਵ ਪਹਿਲਾਂ ਕਿਉਂ ਲੈ ਰਹੇ ਆ?
ਹੂੰ ਹੂੰ
ਪੋਜ਼ਿਟਿਵ ਹੋ ਕੇ ਚੱਲੋ। ਦੂਜੀ ਗੱਲ, ਜਦੋਂ ਵੀ ਕਦੇ ਸੜਕ ਹਾਦਸਿਆਂ 'ਚ ਮੌਤਾਂ ਹੁੰਦੀਆਂ ਤਾਂ ਕਦੇ ਵੀ ਅ, ਚਾਲਕ ਜਿਹੜਾ ਹੋ ਗਿਆ, ਈਵਨ ਕਿ ਮਾਲਕ ਜਿਹੜਾ ਹੋ ਗਿਆ, ਉਹ ਪੈਸੇ ਪੱਲਿਓਂ ਨਹੀਂ ਦਿੰਦਾ ਹੁੰਦਾ।
ਹੂੰ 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 ਜੀ
ਗੱਡੀਆਂ ਇੰਸ਼ੋਰਡ ਹੁੰਦੀ ਹੈ, ਟ੍ਰਿਬਿਊਨਲ ਸਰਕਾਰਾਂ ਦੇ ਬਣੇ ਹੋਏ ਹੈ, ਜਿਹੜੇ ਕਿ ਮੋਟਰ ਵਹੀਕਲ ਐਕਟ ਜਿਹੜਾ ਆਂਦਾ, ਮੋਟਰ ਵਹੀਕਲ ਕਲੇਮ ਕਹਿੰਦੇ ਆ ਉਹਨੂੰ, ਉਹਦੇ ਰਾਹੀਂ ਪੈਸੇ ਜਾਂਦੇ ਆ ਲੱਖਾਂ ਦੇ।
ਜੀ। ਹੂੰ
ਆਪਾਂ ਸੋਚਦੇ ਹਾਂ ਕੋਈ ਬੰਦਾ ਹੁਣ ਸਰਕਾਰੀ ਮੁਲਾਜ਼ਮ ਮਰ ਗਿਆ ਜੀ ਐਕਸੀਡੈਂਟ 'ਚ ਤੇ ਉਹਦੇ ਘਰਦਿਆਂ ਨੂੰ ਸੱਤਰ ਲੱਖ ਅੱਸੀ ਲੱਖ ਜਿਹੜਾ ਮੁਆਵਜ਼ਾ ਮਿਲਿਆ, ਉਹ ਕੋਰਟ ਨੇ ਦੇਣਾ, ਕੋਰਟ ਨੇ ਦੇਣਾ।
ਹੂੰ ਹੂੰ
ਉਹ ਬੰਦਾ ਕਿੰਨੀ ਅਰਨਿੰਗ ਕਰ ਰਿਹਾ ਸੀ ਤੇ ਉਹ ਜਿਹੜਾ ਗੱਡੀ ਇੰਸ਼ੋਰਡ ਹੈ ਜਿਸ ਹਿਸਾਬ ਨਾਲ ਵੀ ਹੈ, ਉਹ ਕਰਕੇ ਉਹਨਾਂ ਨੇ ਦੇਣਾ ਹੁੰਦਾ, ਪੱਲਿਓਂ ਨਹੀਂ ਜਾਂਦਾ।
ਹੂੰ
ਉਹ ਸਿਰਫ ਆਪਣੀ ਸਜ਼ਾ ਤੋਂ ਡਰ ਰਹੇ ਨੇ।
ਹੂੰ
ਪਰ ਇਹ ਚੀਜ਼ ਨੂੰ ਸੋਚਣਾ ਚਾਹੀਦਾ ਕਿ ਤੁਹਾਨੂੰ ਕਿਉਂ ਲੱਗਦਾ ਤੁਹਾਡੇ ਤੋਂ ਬੰਦੇ ਇੰਨੇ ਮਰਨਗੇ, ਉਹਨਾਂ ਲਈ ਚੰਗਾ। ਇੱਕ ਥੋੜਾ ਹੋਰ ਪਿੱਛੇ ਚੱਲ ਜਾਈਏ, ਕਿਉਂ ਇਹ ਕਾਨੂੰਨ ਬਣਿਆ ਸੀਗਾ?
ਹੂੰ ਹੂੰ
ਇਹ ਕਾਨੂੰਨ ਦੋ ਸੌ ਸਾਲ ਪੁਰਾਣਾ ਅੰਗਰੇਜ਼ਾਂ ਦੇ ਟਾਈਮ ਦਾ, ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਜਦੋਂ ਆਈ ਸੀਗੀ, ਉਹਨਾਂ ਦੀਆਂ ਗੱਡੀਆਂ ਜਦੋਂ ਸਾਡੇ ਦੇਸ਼ ਵਾਸੀ ਦੇਸ਼ ਭਗਤ ਅੱਗੇ ਜਾ ਕੇ ਰੋਕਦੇ ਸੀ, ਕਈ ਵਾਰ ਗੱਡੀਆਂ ਥੱਲੇ ਉਹ ਆ ਜਾਂਦੇ ਸੀਗੇ, ਉਹਨਾਂ ਦੀ ਮੌਤਾਂ ਹੁੰਦੀ ਸੀ ਸਾਡੇ ਭਾਰਤੀ ਲੋਕਾਂ ਦੀਆਂ।
ਜੀ। ਹੂੰ
ਅੰਗਰੇਜ਼ਾਂ ਦਾ ਬਣਾਇਆ ਕਾਨੂੰਨ ਸੀਗਾ, ਇਹਨੂੰ ਹਲਕਾ ਜਿਹਾ ਰੱਖੋ ਯਾਰ, ਇਹ ਗੱਡੀਆਂ ਥੱਲੇ ਆ ਕੇ ਮਰਦੇ ਹੀ ਰਹਿਣੇ ਆ, ਤਾਂ ਕਿ ਸਾਡੀ ਲੋਕਲ ਥਾਣੇ 'ਚ ਜ਼ਮਾਨਤ ਹੋ ਜਾਇਆ ਕਰੇ।
ਹੂੰ ਜੀ ਜੀ।
ਔਰ ਇਸ ਕਰਕੇ ਇਹ ਕਾਨੂੰਨ ਬਣਿਆ ਸੀਗਾ ਜੋ ਅੱਜ ਤੱਕ ਚੱਲਿਆ ਆ ਰਿਹਾ ਸੀ। ਪਰ ਕਿਤੇ ਨਾ ਕਿਤੇ ਮੈਂ ਕਹਾਂਗਾ ਅਮਿਤ ਸ਼ਾਹ ਉਹਨਾਂ ਦਾ, ਨਰਿੰਦਰ ਮੋਦੀ ਉਹਨਾਂ ਦਾ ਇੱਕ ਚੰਗਾ ਫੈਸਲਾ ਹੈ।
ਹੂੰ
ਲੋਕ ਇਹਨੂੰ ਆਪਣਾ ਦੂਜੀ ਤਰ੍ਹਾਂ ਯੂਜ਼ ਕਰਨ ਲੱਗੇ ਸੀ, ਕ੍ਰਿਮੀਨਲ ਲੋਕ ਵੀ ਇਹਨੂੰ ਹਥਿਆਰ ਦੇ ਤੌਰ ਤੇ ਵਰਤੋ, ਬੰਦੇ ਮਾਰੋ ਤਾਂ ਕੋਈ ਫੜੇ ਵੀ ਨਹੀਂ ਆਪਾਂ ਜਾਵਾਂਗੇ।
ਜੀ।
ਤੇ ਚੰਗਾ ਉਹਨਾਂ ਨੇ ਇੱਕ ਉਹ ਦਿੱਤਾ ਸਬਕ।
ਹੂੰ
ਸਗੋਂ ਲੋਕਾਂ ਨੂੰ ਹੋਣਾ ਚਾਹੀਦਾ ਅਲਰਟ, ਮੈਂ ਸੇਫ ਹੋ ਕੇ ਅਲਰਟ ਹੋ ਕੇ ਗੱਡੀ ਚਲਾਵਾਂ, ਮੇਰੇ ਤੋਂ ਕੋਈ ਹੈਂਕੀ ਪੈਂਕੀ ਨਾ ਹੋਵੇ।
ਹੂੰ ਹੂੰ
ਇਹਦੇ ਨਾਲ ਕੀ ਹੋਏਗਾ, ਲੋਕਾਂ ਨੂੰ ਟ੍ਰੈਫਿਕ ਨਿਯਮ ਦੀ ਪਾਲਣਾ ਕਰਨੀ ਪਏਗੀ, ਉਲੰਘਣਾ ਨਹੀਂ ਕਰ ਸਕਣਗੇ।
ਬਿਲਕੁਲ ਬਿਲਕੁਲ
ਉਹ ਇਹਨਾਂ ਚੀਜ਼ਾਂ ਤੋਂ ਡਰਦੇ ਭੱਜ ਰਹੇ ਨੇ, ਜੋ ਕਿਤੇ ਨਾ ਕਿਤੇ ਸਹੀ ਨਹੀਂ ਲੱਗਦਾ।
ਬਿਲਕੁਲ। ਮੈਂ ਜ਼ਰੂਰ ਦਰਸ਼ਕਾਂ ਨੂੰ ਅਪੀਲ ਕਰੂੰਗਾ, ਕੁਝ ਸਮਾਂ ਪਹਿਲਾਂ ਇੱਕ ਬਾਲੀਵੁੱਡ ਦੀ ਮੂਵੀ ਆਈ ਸੀ, ਟ੍ਰੈਫਿਕ ਕਰਕੇ ਮੂਵੀ ਦਾ ਨਾਮ ਸੀ, ਉਹਦੇ ਵਿੱਚ ਇਸ ਚੀਜ਼ ਨੂੰ ਨਾ ਬੜੀ ਬਰੀਕੀ ਦੇ ਨਾਲ ਸਮਝਾਇਆ ਗਿਆ ਸੀਗਾ।
ਹਾਂ ਹਾਂ
ਜੇ ਤੁਹਾਨੂੰ ਹਜੇ ਵੀ ਇਹ ਗੱਲ ਸਮਝ ਨਹੀਂ ਪੈ ਰਹੀ ਤਾਂ ਤੁਸੀਂ ਉਹ ਮੂਵੀ ਜ਼ਰੂਰ ਜਾ ਕੇ ਦੇਖਿਓ, ਜਿਹਦੇ ਵਿੱਚ ਤੁਹਾਨੂੰ ਬੜੀਆਂ ਸਾਰੀਆਂ ਗੱਲਾਂ ਕਲੀਅਰ ਹੋ ਜਾਣਗੀਆਂ।
ਬਿਲਕੁਲ ਠੀਕ ਹੈ। ਹੂੰ
ਪਰ ਮਰਵਾਹਾ ਜੀ, ਦੇਖਿਆ ਜਾਵੇ ਇਹ ਕਿ ਕਾਨੂੰਨ ਲੋਕਾਂ ਦੇ ਹੱਕ ਦੇ ਵਿੱਚ ਆ, ਪਰ ਫੇਰ ਵੀ ਵਿਰੋਧ ਹੋ ਰਿਹਾ।
ਹੂੰ ਹੂੰ
ਇਹਦਾ ਕਿਤੇ ਨਾ ਕਿਤੇ ਕਾਰਨ ਇਹ ਵੀ ਹੈ ਕਿ ਜਿਹੜੀ ਸਾਡੀ ਹਕੂਮਤ ਆ, ਸਾਡੀ ਸਰਕਾਰ ਆ, ਉਹ ਲੋਕਾਂ ਨੂੰ ਗੱਲ ਉਸ ਢੰਗ ਦੇ ਨਾਲ ਸਮਝਾਉਣ ਦੇ ਵਿੱਚ ਨਾਕਾਮਯਾਬ ਰਹੀ ਆ।
ਪਰ ਸਵਾਲ ਤਾਂ ਇਹ ਹੈ ਨਾ ਕਿ ਅੱਜ ਮੈਂ ਲੋਕਾਂ ਨਾਲ ਇਸ ਵਿਸ਼ੇ ਤੇ ਬੜੀ ਗੱਲਬਾਤ ਕੀਤੀ ਤੇ ਜ਼ਿਆਦਾਤਰ ਲੋਕ ਇਹ ਕਹਿ ਰਹੇ ਸੀ ਵੀ ਕਾਨੂੰਨ ਤਾਂ ਸਹੀ ਬਣਿਆ ਜੀ, ਕਿ ਇਨਸਾਨ ਦੀ ਜਾਨ ਦੀ ਕੀਮਤ ਤਾਂ ਹੈਗੀ ਹੈ, ਤੇ ਸਾਨੂੰ ਜਿਹੜੀ ਪਰੇਸ਼ਾਨੀ ਹੋ ਰਹੀ ਹੈ, ਡਰਾਈਵਰਾਂ ਨੇ ਕੀ ਕੀਤਾ, ਜਾ ਕੇ ਸਿੱਧਾ ਆਮ ਆਦਮੀ ਦੀ ਰੀੜ੍ਹ ਦੀ ਹੱਡੀ ਤੇ ਸੱਟ ਮਾਰੀ, ਆਪਣਾ ਤੇਲ ਵਾਲੇ ਡਿਪੂਆਂ ਨੂੰ ਬਲੌਕ ਕਰਤਾ।
ਹੂੰ ਹੂੰ ਬਲੌਕ।
ਜਲੰਧਰ 'ਚ ਡਿਪੂ ਹੈ, ਬਠਿੰਡਾ ਡਿਪੂ ਹੈ, ਸੰਗਰੂਰ ਡਿਪੂ ਹੈ, ਚੰਡੀਗੜ੍ਹ ਸੈਕਟਰ ਬਵੰਜਾ 'ਚ ਕਰਨ ਫਿਲਿੰਗ ਸਟੇਸ਼ਨ ਹੈ, ਉਹਦੀ ਗੱਡੀ ਅੱਜ ਸੰਗਰੂਰ ਗਈ ਸੀ ਤੇਲ ਭਰਾਉਣ, ਉਹ ਗੱਡੀ ਭੰਤੀ ਡਰਾਈਵਰਾਂ ਨੇ ਵੀ ਤੂੰ ਤੇਲ ਕਿਉਂ ਲੈਣ ਆ ਗਿਆ।
ਹੂੰ ਹੂੰ ਹੂੰ
ਸੋ ਉਹਨਾਂ ਨੇ ਰੀੜ੍ਹ, ਆਮ ਆਦਮੀ ਦੀ ਰੀੜ੍ਹ ਦੀ ਹੱਡੀ ਤੇ ਸੱਟ ਮਾਰੀ। ਆਮ ਆਦਮੀ ਜਦੋਂ ਪ੍ਰਭਾਵਿਤ ਹੋਏਗਾ, ਤੁਹਾਡੇ ਮੇਰੇ ਵਰਗਾ, ਸਰਕਾਰਾਂ ਹਿੱਲਣਗੀਆਂ।
ਜੀ।
ਫੈਸਲਾ ਕਿਤੇ ਨਾ ਸਹੀ ਹੈ, ਕਾਮਯਾਬ ਤੁਸੀਂ ਕੀ ਕਹਿ ਸਕਦੇ ਹੋ? ਹਰ ਬੰਦਾ, ਮੈਂ ਇੱਕ ਸਾਈਕਲ ਵਾਲੇ ਨੂੰ ਵੀ ਪੁੱਛਿਆ, ਇੱਕ ਆਟੋ ਵਾਲੇ ਨੂੰ ਵੀ ਪੁੱਛਿਆ, ਸਭ ਨੂੰ ਪਤਾ।
ਹੂੰ
ਮੈਂ ਕਿਹਾ ਕੀ ਕਾਨੂੰਨ ਲਾਗੂ ਹੈ, ਤੁਹਾਨੂੰ ਪਤਾ ਕਿਉਂ ਹੜਤਾਲ ਹੈ? ਕਹਿੰਦੇ ਹਾਂਜੀ ਪਤਾ ਹੈ ਵੀ ਉਹ ਸਜ਼ਾ ਸਖਤ ਕਰਤੀ ਹੈ।
ਹੂੰ ਹੂੰ
ਤੇ ਹੋਣੀ ਚਾਹੀਦੀ ਕਿੰਨੇ? ਕਹਿੰਦੇ ਹੋਣੀ ਤਾਂ ਚਾਹੀਦੀ ਹੈ ਜੀ, ਕਿਉਂਕਿ ਉਹ ਬੰਦਾ ਜਿਹੜਾ ਕਿਸੇ ਟਾਈਮ ਡਰਾਈਵਰ ਹੈ, ਕਿਸੇ ਟਾਈਮ ਉਹ ਆਮ ਬੰਦਾ, ਆਪ ਰਾਹਗੀਰ ਵੀ ਹੁੰਦਾ ਹੈ।
ਹੂੰ ਆਮ ਬੰਦਾ ਵੀ ਉਸ ਬਿਲਕੁਲ।
ਤੇ ਕਾਨੂੰਨ ਸਾਡੇ ਦੇਸ਼ 'ਚ ਕਿੰਨਾ ਕੁ ਤੁਸੀਂ ਪਤਾ ਹੀ ਹੈ ਮੰਨਿਆ ਜਾਂਦਾ ਹੈ, ਕਿੰਨੀ ਕੁ ਦੀ ਪਾਲਣਾ ਹੁੰਦੀ ਹੈ, ਕਿੰਨੀਆਂ ਕੁ ਅਸੀਂ ਲਾਈਟਾਂ ਆਮ ਤੌਰ ਤੇ ਮਜਬੂਰੀ ਹੋਵੇ ਤਾਂ ਹੀ ਖੜਦੇ ਆ, ਭੱਜਣ 'ਚ ਹੀ ਲੱਗੇ ਰਹਿੰਦੇ ਆ, ਸ਼ਾਰਟਕਟ ਰਸਤੇ ਅਪਣਾਉਂਦੇ ਆ।
ਹੂੰ ਬਿਲਕੁਲ ਬਿਲਕੁਲ।
ਸੋ ਸਰਕਾਰ ਹੁਣ ਇੱਕ ਵੀਡੀਓ ਵੀ ਵਾਇਰਲ ਹੋ ਰਿਹਾ, ਇੱਕ ਐਸਪੀ ਹੈਗੇ ਨੇ, ਸੁਪਰੀਟੈਂਡੈਂਟ ਆਫ ਪੁਲਿਸ, ਉਹ ਸਮਝਾ ਰਹੇ ਨੇ ਯਾਰ ਕਿ ਸਾਰਿਆਂ ਲਈ ਹੈ ਔਰ ਇਹ ਨਹੀਂ ਕਿ ਅਸੀਂ ਤੁਹਾਨੂੰ ਫੜ ਫੜ ਕੇ ਅੰਦਰ ਦੇ ਦਾਂਗੇ ਜਦੋਂ ਕੋਈ ਤੁਹਾਡੇ ਤੋਂ ਮੌਤ ਹੋਏਗੀ ਔਰ ਵਾਕਈ ਜਦੋਂ ਹਾਦਸਾ ਹੋਏਗਾ।
ਹੂੰ
ਇਹਦੇ ਨਾਲ ਹੁਣ ਇਹ ਚੀਜ਼ ਨੂੰ ਥੋਰਲੀ ਪੁਲਿਸ ਤੇ ਜ਼ਿੰਮੇਵਾਰੀ ਵੱਧ ਗਈ, ਵਾਕਈ ਇਹ ਹਾਦਸਾ ਕਿ ਇਹਨੂੰ ਕ੍ਰਾਈਮ ਦੇ ਨਜ਼ਰ ਨਾਲ ਕਿਸੇ ਕ੍ਰਿਮੀਨਲ ਅੰਜਾਮ ਦਿੱਤਾ, ਇਹ ਚੀਜ਼ਾਂ ਵੇਖਣੀਆਂ ਪੈਣਗੀਆਂ।
ਹੂੰ
ਹਾਂ, ਸਰਕਾਰ ਕੋਈ ਹੁਣ ਕਿੱਦਾਂ ਸਮਝਾਵੇ ਕਿ ਜਾ ਜਾ ਕੇ ਕੋਈ ਕੈਂਪ ਲਾਵੇ ਇਸ ਚੀਜ਼ ਬਾਰੇ ਸਮਝਾਉਣ ਲਈ, ਜੇ ਆਪਾਂ ਕਹੀਏ ਸਰਕਾਰ ਵਿਫਲ ਰਹਿ ਗਈ ਹੈ, ਪਤਾ ਹੈ ਲੋਕਾਂ ਨੂੰ।
ਹੂੰ ਹੂੰ
ਤੇ ਥੋੜਾ ਜਿਹਾ ਜਾਂ ਮੈਨੂੰ ਲੱਗਦਾ ਕਿਤੇ ਸ਼ਾਇਦ ਇਹ ਚ ਰਾਜਨੀਤੀ ਨਹੀਂ ਵੜ ਗਈ, ਆਪੋਜ਼ਿਟ ਪਾਰਟੀਆਂ ਕਿਉਂਕਿ ਚੋਣਾਂ ਸਿਰ ਤੇ ਨੇ, ਹਰ ਹੱਥ ਕੰਡੇ ਅਪਣਾਉਣਗੇ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਲਈ, ਉਹ ਵੀ ਸ਼ਾਇਦ ਆਪਣਾ ਕਿਤੇ ਨਾ ਹੋਵੇ।
ਜੀ। ਹੂੰ
ਹੁਣ ਇਹਦੇ ਅੱਗੇ ਚੱਲਦੀ ਆਪਾਂ ਹੋਰ ਇਹਦੇ ਸਾਈਡ ਇਫੈਕਟ ਕੀ ਨਿਕਲਣੇ ਨੇ।
ਹੂੰ
ਤੁਸੀਂ ਪਿਛਲੇ ਐਤਵਾਰ ਤੋਂ ਸ਼ੁਰੂ ਹੋਈ ਹੈ ਹੜਤਾਲ, ਅੱਜ ਮੰਗਲਵਾਰ ਹੈ, ਤਿੰਨ ਦਿਨ ਹੋਏ ਹੈ।
ਜੀ ਜੀ।
ਪਹਿਲਾ ਦਿਨ ਤਾਂ ਚਲੋ ਛੁੱਟੀ ਸੀ, ਲੋਕਾਂ ਨੇ ਪਰਵਾਹ ਨਹੀਂ ਕੀਤੀ।
ਹੂੰ
ਇਲੈਕਟ੍ਰੋਨਿਕ ਗੱਡੀਆਂ ਦੀ ਸੇਲ ਦੇਖਿਓ ਕਿੰਨੀ ਕੁ ਵੱਧਦੀ ਹੈ, ਟੂ ਵੀਲਰ ਦੀ, ਥ੍ਰੀ ਵੀਲਰ ਦੀ, ਫੋਰ ਵੀਲਰ ਦੀ, ਆਟੋ ਵੀ ਹੈਗੇ ਨੇ ਨੰਬਰ।
ਬਿਲਕੁਲ। ਬਿਲਕੁਲ।
ਇਸ ਤੋਂ ਬਾਅਦ ਟੈਕਸੀ ਸਰਵਿਸ ਨੇ, ਭਾਵੇਂ ਉਹ ਟੂ ਵੀਲਰ ਹੈ, ਥ੍ਰੀ ਵੀਲਰ ਹੈ, ਫੋਰ ਵੀਲਰ ਹੈ, ਉਹਨਾਂ ਨੇ ਕਿਰਾਏ ਕਿੰਨੇ ਵਧਾ ਦੇਣੇ ਆ।
ਹੂੰ ਜੀ।
ਔਰ ਇਹ ਜਿਹੜੇ ਟੈਕਸੀ ਕੰਪਨੀਆਂ ਪ੍ਰਾਈਵੇਟ ਚੱਲਦੀਆਂ, ਉਹਨਾਂ ਨੇ ਪੈਟਰੋਲ ਵਾਲੀਆਂ ਗੱਡੀਆਂ ਪਿੱਛੇ ਕਰਕੇ ਈ ਬਾਈਕ ਆਪਣੀ ਅੱਗੇ ਕਰ ਦੇਣੀ ਹੈ, ਤੇ ਰੇਟ ਦੇਖਿਓ ਤੁਸੀਂ ਕਿੱਥੇ ਜਾ ਰਹੇ ਆ।
ਹੂੰ ਹੂੰ
ਪੰਪਾਂ ਤੇ ਬਲੈਕ ਦੀ ਗੱਲ ਤਾਂ ਉੱਠਦੀ ਹੋ ਪਈ ਹੈਗੀ ਹੈ। ਸੋ ਸਰਕਾਰ ਸਮਝਾਵੇ ਕਿ ਕਿ ਦੇਖੋ ਲੋਕ ਸਭਾ 'ਚ ਪਾਰਿਤ ਹੋਇਆ, ਰਾਜ ਸਭਾ 'ਚ ਪਾਰਿਤ ਹੋਇਆ, ਸਾਰੇ ਸਾਂਸਦ ਬੈਠੇ ਨੇ, ਵਿਰੋਧ ਕਰ ਸਕਦੇ ਸੀਗੇ।
ਹੂੰ ਹੂੰ ਹੂੰ
ਸੋ ਕਿਤੇ ਨਾ ਕਿਤੇ ਮੈਂ ਸਮਝਦਾ ਫੈਸਲਾ ਚੰਗਾ ਹੈ, ਇਸ ਤਰ੍ਹਾਂ ਇਹਨੂੰ ਕਿਉਂ ਹਾਈਪ ਦਿੱਤੀ ਜਾ ਰਹੀ ਹੈ, ਇਹ ਥੋੜਾ ਸਮਝਣ ਤੋਂ ਪਰੇ ਹੈ।
ਹੂੰ ਪਰ ਦੇਖਿਆ ਜਾਵੇ ਨਾ, ਕਾਨੂੰਨ ਹੁੰਦੇ ਨੇ ਜਿਹੜੇ ਬਣਾਏ ਤਾਂ ਲੋਕਾਂ ਦੇ ਲਈ ਜਾਂਦੇ ਨੇ। ਟ੍ਰੈਫਿਕ ਨਿਯਮਾਂ ਦੀ ਗੱਲ ਕਰ ਲਈ ਜਾਵੇ, ਸਾਰੇ ਲੋਕਾਂ ਲਈ ਬਣਾਏ ਗਏ ਨੇ।
ਹਾਂ, ਲੋਕਾਂ ਦੀ ਕਿ ਸਾਡੀਆਂ ਤੁਹਾਡੀਆਂ ਜਾਨਾਂ ਹੀ ਸੁਰੱਖਿਅਤ ਹੋ ਰਹੀਆਂ।
ਬਿਲਕੁਲ, ਹੈਲਮਟ ਪਾ ਕੇ ਪਾਉਣਾ, ਗੱਡੀ ਦੇ ਵਿੱਚ ਬੈਲਟ ਲਾਉਣੀ, ਇਹ ਸਾਰੇ ਕਾਨੂੰਨ ਤਾਂ ਲੋਕਾਂ ਦੇ ਲਈ ਨੇ।
ਹਾਂ ਹਾਂ ਬਿਲਕੁਲ,
ਪਰ ਫਿਰ ਵੀ ਜਿਹੜੀ ਨੌਜਵਾਨ ਪੀੜ੍ਹੀ ਹੈ, ਕਿਤੇ ਨਾ ਕਿਤੇ ਉਹ ਜਦੋਂ ਬੱਤੀਆਂ ਕ੍ਰਾਸ ਕਰਦੀ ਆ, ਹੈਲਮਟ ਨਹੀਂ ਪਾਉਂਦੀ, ਬੈਲਟ ਨਹੀਂ ਲਾਉਂਦੀ, ਸਪੀਡ ਓਵਰ ਰੱਖਦੀ ਆ, ਉਹ 'ਚ ਮਾਣ ਮਹਿਸੂਸ ਕਰਦੀ ਆ ਕਿ ਅਸੀਂ ਇਹ ਕਾਨੂੰਨ ਤੋਂ ਅੱਗੇ ਲੰਘ ਕੇ ਆਪਣੇ ਆਪ ਨੂੰ ਕਾਨੂੰਨ ਤੋਂ ਉੱਪਰ ਰੱਖ ਰਹੇ ਹਾਂਗੇ।
ਤੇਜ਼ ਚਲਾਉਂਦੀ ਹੈ। ਹਾਂ ਹਾਂ, ਉਹ ਇੱਕ ਗੀਤ ਵੀ ਹੈਗਾ, ਹਾਂ, ਉਹ ਉਹ ਭਾਰੀ ਪੈ ਰਹੀ ਹੈ।
ਉਹ ਸ਼ਾਇਦ ਉਹ ਜਿਹੜੀ ਮਾਨਸਿਕਤਾ ਨਾ ਲੋਕਾਂ ਦੀ, ਉਹ ਵੀ ਚੇਂਜ ਕਰਨ ਦੀ ਲੋੜ ਆ।
ਇੱਕ ਗੀਤ ਵੀ ਬੜਾ ਮਸ਼ਹੂਰ ਹੈ, ਰੂਲ ਬ੍ਰੇਕਰ ਕਹਿੰਦੇ ਯਾਰਾਂ ਨੂੰ, ਵੀ ਅਸੀਂ ਰੂਲ ਤੋੜਦੇ ਹੈਗੇ ਆ।
ਬਿਲਕੁਲ। ਜੀ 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 ਜੀ
ਇਹ ਉਹਨਾਂ ਉਹਨਾਂ ਨੂੰ ਲਿਖ ਕੇ ਹੀ ਇਹ ਗੀਤ ਬਣਾਇਆ ਸੀ, ਕਾਫੀ ਮਕਬੂਲ ਹੋਇਆ ਸੀਗਾ। ਸੋ ਰੂਲ ਬ੍ਰੇਕਰ ਦੀ ਜਗ੍ਹਾ ਸਾਨੂੰ ਰੂਲ ਫਾਲੋਵਰ ਜਿਹੜਾ ਹੈਗਾ ਬਣਨਾ ਚਾਹੀਦਾ ਹੈ ਤੇ ਇੰਨਾ ਬਖੇੜਾ ਇਸ ਮੁੱਦੇ ਤੇ ਹੋਣਾ ਨਹੀਂ ਚਾਹੀਦਾ।
ਹੂੰ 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 ਬਿਲਕੁਲ ਬਿਲਕੁਲ, ਕਿਉਂਕਿ ਇਹ ਦੇਖਿਆ ਵੀ ਜਾਵੇ ਤਾਂ ਇੱਕ ਵਾਰ ਜ਼ਰੂਰ ਦਰਸ਼ਕਾਂ ਨੂੰ ਦੱਸ ਦਈਏ ਕਿ ਇਹ ਕਾਨੂੰਨ ਲਾਗੂ ਹੋਣ ਤੋਂ ਬਾਅਦ ਕੀ ਹੋਣਾ ਕਿ ਜੇ ਵਾਹਨ ਦੀ ਟੱਕਰ ਤੋਂ ਬਾਅਦ ਬੰਦਾ ਭੱਜ ਜਾਂਦਾਗਾ, ਮੰਨ ਲਓ ਡਰਾਈਵਰ ਆ, ਉਹ ਗੱਡੀ ਚਲਾ ਰਿਹਾ, ਉਹ ਉਹਦੀ ਕਿਸੇ ਨਾਲ ਟੱਕਰ ਹੋ ਜਾਂਦੀ ਹੈ, ਉੱਥੋਂ ਉਹ ਮੌਕੇ ਤੋਂ ਭੱਜ ਜਾਂਦਾ, ਤਾਂ ਰਨ ਤਾਂ hit and run case ਮੰਨਿਆ ਜਾਵੇਗਾ।
ਹੂੰ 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 ਇਹਦੇ 'ਚ ਇੱਕ ਪੁਆਇੰਟ ਹੋਰ ਆ ਜਾਏਗਾ। ਆਮ ਤੌਰ ਤੇ ਬੀਬੀਆਂ ਡਰਾਈਵਰ ਵੀ ਹੁੰਦੇ ਆ, ਕਿਸੇ ਬੀਬੀ ਤੋਂ ਕੁਝ ਹੋ ਗਿਆ, ਘਰ ਦੇ ਡਰਾਈਵਰ ਬਦਲ ਦਿੰਦੇ ਆ, ਕਿਸੇ ਨੂੰ ਫੜ ਕੇ ਪਾ ਦਿੰਦੇ ਆ। ਹੁਣ ਕੋਈ ਦਸ ਸਾਲ ਦੀ ਸਜ਼ਾ ਝੱਲਣ ਨਹੀਂ, ਛੇਤੀ ਛੇਤੀ ਅੱਗੇ ਵੀ ਨਹੀਂ ਆਏਗਾ, ਅਸਲੀ ਦੋਸ਼ੀ ਫੜੇ ਜਾਣਗੇ ਉਹ।
ਬਿਲਕੁਲ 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 ਬਿਲਕੁਲ।
ਹੂੰ ਸੱਤ ਸੱਤ ਲੱਖ ਰੁਪਇਆ।
ਇਹ ਇਹ ਚੀਜ਼ ਵੀ ਦੇਖਣ ਨੂੰ ਮਿਲਦੀ ਸੀ ਖਾਸ ਕਰਕੇ ਚੰਡੀਗੜ੍ਹ ਦੇ ਵਿੱਚ ਮਰਵਾਹ ਜੀ, ਮੈਂ ਆਮ ਤੌਰ ਤੇ ਦੇਖੀ ਹੈ, ਜਿਨ੍ਹਾਂ ਦਾ ਲਰਨਿੰਗ ਲਾਇਸੈਂਸ ਵੀ ਨਹੀਂ ਬਣਿਆ ਹੁੰਦਾ ਸੀ, ਉਹ ਵੀ ਰੋਡ ਤੇ ਗੱਡੀਆਂ ਭਜਾਉਂਦੇ ਫਿਰਦੇ ਸੀਗੇ।
ਹਾਂ ਹਾਂ ਬਿਲਕੁਲ ਹਾਂ ਬਿਲਕੁਲ, ਤੇ ਮੁੜ ਕੇ ਉਸ ਤੋਂ ਕੁਝ ਹੋ ਗਿਆ ਤਾਂ ਡਰਾਈਵਰ ਬਦਲ ਦੋ।
ਬਿਲਕੁਲ
ਹੁਣ ਉਸ ਤੋਂ ਵੀ ਡਰਨਗੇ ਵੀ ਦਸ ਸਾਲ ਕਿਹੜਾ ਕੱਟੂਗਾ ਜੇ ਫਸ ਗਏ ਤਾਂ।
ਬਿਲ ਬਿਲਕੁਲ। ਤਾਂ ਦੂਜਾ ਕਿ ਨਵੇਂ ਕਾਨੂੰਨ ਤੋਂ ਉਹ ਜੇ ਪਹਿਲਾਂ ਦੀ ਗੱਲ ਕਰੀ ਜਾਵੇ ਤਾਂ ਦੋ ਸਾਲ ਦੀ ਜਿਹੜੀ ਇਹ ਕੈਦ ਹੁੰਦੀ ਸੀ, ਉਹ ਹੁਣ ਦਸ ਸਾਲ ਦੀ ਕਰ ਦਿੱਤੀ ਗਈ ਆ ਕਿ ਤੁਹਾਨੂੰ ਦਸ ਸਾਲ ਕੈਦ ਵੀ ਕੱਟਣੀ ਪਊ।
ਹੂੰ ਹੂੰ ਬਿਲਕੁਲ ਠੀਕ ਹੈ। ਔਰ ਜੁਰਮਾਨਾ ਕੋਈ ਨਹੀਂ ਸੀ, ਜੁਰਮਾਨਾ ਲਾ ਦਿੱਤਾ ਗਿਆ।
ਹਾਂ ਬਿਲਕੁਲ, ਜੁਰਮਾਨਾ ਵੀ ਹੁਣ ਜਿਹੜਾ ਉਹ ਤੁਹਾਨੂੰ ਦੇਣਾ ਪਵੇਗਾ।
ਹੂੰ
ਜੇ ਤੁਸੀਂ ਇਹਨਾਂ ਨਿਯਮਾਂ ਦੀ ਪਾਲਣਾ ਨਹੀਂ ਕਰਦੇ ਹੈਗੇ, ਫਿਰ ਤੁਹਾਡੇ ਤੇ ਕਾਨੂੰਨ ਹੋਰ ਵੀ ਸਖਤਾਈ ਦੇ ਨਾਲ ਜਿਹੜਾ ਉਹ ਵਰਤੇ ਜਾਣਗੇ। ਇਸ ਦੇ ਨਾਲ ਕਿਤੇ ਨਾ ਕਿਤੇ ਇਹ ਜੇ ਬਰੀਕੀ ਦੇ ਨਾਲ ਸਮਝਿਆ ਜਾਵੇ, ਆਮ ਲੋਕ ਨੇ ਜਿਹੜੇ, ਉਹਨਾਂ ਨੂੰ ਫਾਇਦਾ, ਬਹੁਤ ਵੱਡਾ ਫਾਇਦਾ ਗਾ।
ਬਿਲਕੁਲ ਠੀਕ।
ਬਸ ਲੋੜ ਆ ਤਾਂ ਇਸ ਨੂੰ ਸਮਝਣ ਦੀ ਕਿ ਇਹਦੇ ਵਿੱਚ ਸਾਡੇ ਲਈ ਫਾਇਦੇਮੰਦ ਕੀ ਚੀਜ਼ ਆ, ਕਿਉਂਕਿ ਇੱਕ ਆਪਣੇ ਨਾ ਖਾਸ ਕਰਕੇ ਪੰਜਾਬ ਦੇ ਵਿੱਚ ਮਰਵਾਹ ਇੱਕ ਚੀਜ਼ ਦੇਖੀ ਆ ਕਿ ਕੋਈ ਵੀ ਚੀਜ਼ ਹੋਵੇ, ਨੈਗੇਟਿਵ ਤਾਂ ਲੋਕਾਂ ਨੇ ਕੱਢ ਹੀ ਲੈਣਾਗਾ।
ਹੂੰ
ਨੈਗੇਟਿਵ ਇੱਕ ਬੰਦੇ ਨੇ ਅੱਗੇ ਰੱਖਤਾ, ਪੋਜ਼ਿਟਿਵ ਕਿੰਨੀ ਲੋਕ ਘੱਟ ਭੱਜਦੇ ਨੇ, ਨੈਗੇਟਿਵ ਦੇ ਪਿੱਛੇ ਜ਼ਿਆਦਾ ਭੱਜਦੇ ਨੇਗੇ।
ਬਿਲਕੁਲ ਠੀਕ ਹੈ।
ਉਹ ਜੇ ਇੱਕ ਨੇ ਕਰਤਾ, ਉਹਦੇ ਫਿਰ ਹਾਮੀ ਦੇ ਵਿੱਚ ਇੱਕ ਵੱਡਾ ਇਕੱਠ ਨੈਗੇਟਿਵ ਦੇ ਪਿੱਛੇ ਹੋ ਜਾਂਦਾਗਾ। ਉਹ ਜਿਹੜੀ ਲੋਕਾਂ ਦੀ ਮਾਨਸਿਕਤਾ ਸ਼ਾਇਦ ਉਹਨੂੰ ਵੀ ਚੇਂਜ ਕਰਨ ਦੀ ਲੋੜ ਆ।
ਹਾਂ ਬਿਲਕੁਲ ਹੈਗੀ ਹੈ, ਲੋਕਾਂ ਨੂੰ ਖੁਦ ਸੋਚਣਾ ਚਾਹੀਦਾ, ਸਮਝਣਾ ਚਾਹੀਦਾ ਵੀ ਅਸੀਂ ਕਿਸੇ ਦੇ ਪਿੱਛੇ ਨਾ ਲੱਗ ਜਾਈਏ। ਭੇਡ ਚਾਲ ਜਿਹੜੀ ਸ਼ੀਪ ਵਾਕ ਹੁੰਦੀ ਹੈ, ਉਹਦੇ ਮਗਰ ਨਾ ਤੁਰੀਏ ਵੀ ਉਹ ਧਰਨੇ ਚੱਲਿਆ, ਦੂਜਾ ਡਰਾਈਵਰ ਕਹਿੰਦਾ ਮੈਂ ਉੱਠ ਕੇ ਤੁਰ ਪਿਆ।
ਹੂੰ
ਥੋਰਲੀ ਜਾਓ, ਉਹਨੂੰ ਸਮਝੋ, ਉਹਨੂੰ ਇਨਵੈਸਟੀਗੇਟ ਕਰੋ ਕਿ ਯਾਰ ਇਹਦੇ ਵਿੱਚ ਕਿੰਨਾ ਕੁ ਪਲੱਸ ਹੈ, ਕਿੰਨਾ ਕੁ ਮਾਈਨਸ ਹੈ, ਕਿੰਨਾ ਕੁ ਸਾਡੇ ਲਈ ਬੈਨੀਫੀਸ਼ੀਅਲ ਹੈ, ਕਿੰਨਾ ਕੁ ਨਾਨ ਬੈਨੀਫੀਸ਼ੀਅਲ ਹੈ।
ਬਿਲਕੁਲ। ਹੂੰ
ਸੋ ਜੇ ਉਸ ਹਿਸਾਬ ਨਾਲ ਸੋਚੋ ਤਾਂ ਸਖਤੀ ਹੋਣੀ ਕਿਤੇ ਨਾ ਕਿਤੇ ਚੰਗੀ ਗੱਲ ਹੈ।
ਬਿਲ ਬਿਲਕੁਲ। ਤਾਂ ਜਿੱਦਾਂ ਮਰਵਾਹਾ ਜੀ ਨੇ ਪਹਿਲਾਂ ਵੀ ਕਿਹਾ ਸੀ ਕਿ ਕਿਉਂ ਤੁਸੀਂ ਜਿਹੜੇ ਟਰੱਕ ਡਰਾਈਵਰ ਨੇਗੇ ਜਾਂ ਆਪਣੇ ਡਰਾਈਵਰ ਭਰਾ ਨੇ, ਕਿਉਂ ਤੁਸੀਂ ਇਹ ਮੰਨੀ ਬੈਠੇ ਹੋ ਕਿ ਸਾਡੇ ਤੋਂ ਇਹ ਚੀਜ਼ ਹੋਣੀ ਹੀ ਹੋਣੀ ਆ?
ਹੂੰ
ਤੁਸੀਂ ਆਪਣੇ ਆਪ ਨੂੰ ਪੋਜ਼ਿਟਿਵ ਰੱਖੋ ਕਿ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਡੇ ਤੋਂ ਕੋਈ ਐਦਾਂ ਦੀ ਦੁਰਘਟਨਾ ਨਾ ਹੋਵੇ।
ਹੂੰ ਹੂੰ
ਅਸੀਂ ਵੀ ਇਹ ਜਿਹੜੀ ਸਾਡੀ ਟੀਮ ਦੇ ਵੱਲੋਂ ਤੁਹਾਨੂੰ ਇਹੀ ਅਪੀਲ ਕਰਾਂਗੇ ਕਿ ਇੱਕ ਵਾਰ ਕਾਨੂੰਨ ਨੂੰ ਚੰਗੀ ਤਰ੍ਹਾਂ ਸਮਝੋ, ਪਰਖੋ, ਫਿਰ ਦੇਖੋ ਕਿ ਤੁਹਾਨੂੰ ਵਿਰੋਧ ਕਰਨਾ ਚਾਹੀਦਾ ਜਾਂ ਨਹੀਂ ਚਾਹੀਦਾ, ਕਿਉਂਕਿ ਤੁਹਾਡਾ ਤਾਂ ਵਿਰੋਧ ਹੁੰਦਾ ਪਰ ਆਮ ਲੋਕਾਂ ਤੇ ਉਸ ਦਾ ਬਹੁਤ ਵੱਡਾ ਪ੍ਰਭਾਵ ਪੈਂਦਾਗਾ।
ਬਿਲਕੁਲ ਠੀਕ,
ਇਸ ਵਕਤ ਲੋਕਾਂ ਨੂੰ ਦੇਸ਼ ਭਰ ਦੇ ਵਿੱਚ ਕਿੰਨੀਆਂ ਕਿੱਲਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਦੋ ਦੋ ਘੰਟੇ, ਤਿੰਨ ਤਿੰਨ ਘੰਟੇ ਇਹ ਜਿਹੜਾ ਉਹ ਪੈਟਰੋਲ ਪੰਪਾਂ ਤੇ ਲਾਈਨਾਂ ਲੱਗੀਆਂ ਹੋਈਆਂ ਨੇ। ਜੇ ਹਜੇ ਵੀ ਇਹ ਪ੍ਰਦਰਸ਼ਨ ਨਾ ਰੁਕਿਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੈਟਰੋਲ ਪੰਪਾਂ ਤੇ ਬਿਲਕੁਲ ਬਲੈਕ ਆਊਟ ਹੋ ਜਾਣਾਗਾ।
ਹਾਹਾਕਾਰ ਮਚੇਗੀ। ਬਿਲਕੁਲ ਠੀਕ ਹੈ।
ਬਿਲਕੁਲ। ਤਾਂ ਸਾਡੇ ਵੱਲੋਂ ਵੀ ਇਹੀ ਅਪੀਲ ਆ ਕਿ ਇੱਕ ਵਾਰ ਕਾਨੂੰਨ ਨੂੰ ਬਰੀਕੀ ਦੇ ਨਾਲ ਜਾਂਚੋ, ਪਰਖੋ, ਫਿਰ ਅੱਗੇ ਦਾ ਫੈਸਲਾ ਲਵੋ। ਤਾਂ ਕਿਸੇ ਹੋਰ ਮਾਮਲੇ ਤੇ ਐਦਾਂ ਦੀ ਹੀ ਡਿਟੇਲਡ ਜਾਣਕਾਰੀ ਲੈ ਕੇ ਫਿਰ ਤੋਂ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਮੈਨੂੰ ਤੇ ਮਰਵਾਹਾ ਜੀ ਨੂੰ ਦਿਓ ਆਗਿਆ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
जिसे होगा ज्ञान वही करेगा समाधान। हम कहते नहीं, करके दिखाते हैं। हमसे पहले काम करने वाले को मुंह मांगा इनाम। दुआ तावीजों द्वारा किया कराया। घर में खून के छींटे आना, चंद मिनटों में खत्म। ग्रह क्लेश, काम कारोबार में बंदिश, मनचाही शादी में रुकावट, सौतन दुश्मन से छुटकारा, संतान का ना होना या होकर मर जाना, प्यार में धोखा खा चुके प्रेमी प्रेमिका, एक बार फोन अवश्य करें।